ਇਹ ਚੂਚੇ ਹੋਏ ਤੇ ਕਤੂਰੇ ਹੋਏ ਮਿਸਤਰੀਆ ਛੋਟੇ ਹੁੰਦੇ ਹੀ ਸੋਹਣੇ ਲੱਗਦੇ ਆ ਨਾ। ਮਾਰਨੀ ਫੜਾਉਣੀ ਆ।
ਤੇ ਮੋਬਾਈਲ ਭੁੰਨੂ ਇਹ।
ਇਹ ਮੈਨੂੰ ਬੰਦਾ ਹੀ ਠੀਕ ਨਹੀਂ ਲੱਗਦਾ ਯਾਰ। ਆ ਵੀ ਅਰਜਨ, ਮੈਂ ਖੜਾ ਇੱਧਰ। ਚਲਾ ਕੇ ਨਹੀਂ ਰੱਖ ਲਾਂ ਕੈਮਰਾ 2 ਕੁ ਮਿੰਟ, ਪਤਾ ਲੱਗ ਜੂ ਘੋੜੀ ਕਿੰਨੀ ਕੁ ਭੱਜਦੀ ਆ। ਜੀ ਜਵਾਨ, ਆ ਜਾ ਭਾਈ ਸਤਪਾਲ।
ਹਾਂਜੀ ਬਾਈ ਜੀ, ਠੀਕ ਹੈ ਜੀ ਲਾਡੀ, ਠੀਕ ਹੈ।
ਨੌਜਵਾਨ ਦੇ ਸਿਰ ਤੇ ਸਜਾਇਆ ਹੋਇਆ ਪਰਨਾ ਤੇ ਰੁਮਾਲ, ਤੇ ਇੱਧਰ ਹਜੇ ਤਿਆਰੀ ਫੜਨਗੇ ਨੌਜਵਾਨ ਹਜੇ, ਤੇ ਦੱਸਦੇ ਨੇਗੇ ਕਿ ਭਾਈ ਨੌਜਵਾਨ ਅਖੰਡ ਪਾਠ ਦੇ ਭੋਗ ਤੇ ਜਾ ਰਹੇ ਨੇ ਗੁਰੂ ਘਰ।
ਹਾਂਜੀ।
ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਵਾਗਤ ਆ ਸਾਰੇ ਵੀਰਾਂ ਭੈਣਾਂ ਦਾ ਨਵੇਂ ਬਲੌਗ ਦੇ ਵਿੱਚ। ਅੱਜ 20 ਫੱਗਣ, 3 ਮਾਰਚ ਸਾਲ 2024, ਐਤਵਾਰ ਦਾ ਦਿਨ ਆ ਤੇ ਸਮਾਂ ਭੋਗ ਦੇ ਨੇੜੇ ਹੀ ਆ ਬਸ। ਤੇ ਫਿਲਹਾਲ ਭੋਗ ਤੇ ਚੱਲਦੇ ਆਂਗੇ। ਸਤਿ ਸ੍ਰੀ ਅਕਾਲ ਭਾਈ ਸਾਹਿਬ ਜੱਗਾ ਸੂਰਤੀਆ। ਤੇ ਜੱਗੇ ਸੂਰਤੀਏ ਨਾਲ ਵੀ ਕਰਨੀ ਆ ਵੀਡੀਓ। ਬਸ ਟੱਕਰਦੇ ਅਸੀਂ ਰੋਜ਼ ਵਾਂਗੂ ਰਹਿੰਦੇ ਜਦੋਂ ਖੇਤ ਜਾਂਦੇ ਹਾਂ। ਬਹੁਤੇ ਵੀਰ ਕਹਿੰਦੇ ਹੁੰਦੇ ਆ ਕਿ ਤੁਸੀਂ ਦੋਨੇ ਵੀਡੀਓ ਬਣਾਓ। ਜੱਗੇ ਨੇ ਵੀ ਕਈ ਵਾਰੀ ਕਿਹਾ ਕਿ ਆਪਾਂ ਸਮਾਂ ਕੱਢਾਂਗੇ, ਗੱਲ ਫਿਰ ਸਮੇਂ ਤੇ ਆ ਕੇ ਖੜ ਜਾਂਦੇ ਆ ਛੱਤੂ। ਤੇ
ਟਾਈਮ ਘੱਟ ਆਉਂਦਾ ਕਈ ਵਾਰੀ, ਇੱਕ ਹੁਣ ਪੁਲ ਬੰਦ ਹੋ ਰਿਹਾ ਇੱਧਰ ਦੀ।
ਹਾਂ, ਜੱਗੇ ਕੇ ਘਰ ਵਾਲੇ ਪਾਸੇ। ਤੇ ਬਾਕੀ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਉਣੇ ਆ। ਪਹਿਲਾਂ ਭੋਗ ਤੇ ਜਾ ਕੇ ਆਉਨੇ ਆ ਤੇ ਫਿਰ ਗੱਗੂ ਕੇ ਡਿਊਟੀ ਲਾਉਨੇ ਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋਗੇ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜਰੂਰ ਕਰ ਲਿਓ। ਤੇ ਫਿਲਹਾਲ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ ਤੇ ਫਿਰ ਆ ਕੇ ਗੱਗੂ ਕੇ ਕਬੱਡੀ ਪਾਉਣੇ ਆ। ਤੂੰ ਵੀ ਆਏਗਾ?
ਗੱਗੂ ਕੇ ਕੱਲ ਆ ਗਏ ਸੀ, ਅੱਜ ਵੀ ਜੇ ਟਾਈਮ ਲੱਗਿਆ
ਆਉਣਾ ਪਊਗਾ, ਪੈੜ ਤੇ ਹੋ ਗਿਆ ਕੰਮ। ਤੇ ਆ ਕੰਬਾਈਨ ਦੇ ਪਿਛਲੇ ਪਾਸੇ ਉਹ ਉੱਥੇ ਲੱਗਾ ਹੋਇਆ ਭਾਈ ਸਾਹਿਬ ਆ ਮਿਸਤਰੀ।
ਬਈ ਤੂੰ ਟਾਈਮ ਨਾਲ ਆ ਗਿਆ, ਟਾਈਮ ਤੋਂ ਬਾਅਦ ਹੀ ਆ ਗਿਆ।
ਹੋਰ ਤਾਇਆ?
ਲੈ ਜਾਂਦਾ ਡੋਈ ਜੀ ਨਾਲ ਹੀ ਤੇ ਉਹਦਾ ਬਣਾਈ ਜਾਂਦਾ ਉੱਥੇ ਵਾਧੂ।
ਓਏ ਉੱਥੇ ਲੋਟ ਨਹੀਂ ਆਉਂਦੀ, ਜੇਬ 'ਚ ਨਹੀਂ ਪੈਂਦੀ ਉਹ। ਤਾਇਆ ਕਹਿੰਦਾ ਟਰਾਈਪੋਡ ਜਿਹਾ ਲੈ ਜਾਂਦਾ ਆਪਦੇ ਨਾਲ ਹੀ। ਉੱਥੇ ਕਹਿੰਦਾ ਬਣਾਈ ਜਾਂਦਾ ਮੂਵੀ ਵਾਧੂ ਉਹਦੀ ਟੰਗ ਕੇ ਫੋਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੀ ਹਾਲ ਆ ਪ੍ਰਧਾਨ ਜੀ? ਵਾਹਿਗੁਰੂ ਜੀ। ਠੀਕ ਹੈ, ਮਿਹਰਬਾਨੀ ਜੀ।
ਕੀ ਹਾਲ ਆ ਭਾਈ? ਠੀਕ ਹੈ ਜੀ। ਦਾਸ ਜੀ।
ਠੀਕ ਹੈ ਜੀ।
ਠੀਕ ਹੈ ਵੀਰੇ। ਕੀ ਹਾਲ ਆ ਜੀ ਧਾਲੀਵਾਲ? ਵਾਹਿਗੁਰੂ ਜੀ। ਵਾਹਿਗੁਰੂ ਜੀ। ਕੀ ਹਾਲ ਆ ਭਾਈ ਸਾਹਿਬ ਜੀ? ਕੀ ਹਾਲ ਆ ਚਾਚਾ? ਵਾਹਿਗੁਰੂ ਜੀ, ਵਾਹਿਗੁਰੂ। ਜਮਾਂ ਘੈਂਟ ਆ ਭਾਈ ਸਾਹਿਬ ਕੇਵਲ ਸਿੰਘ ਧਾਲੀਵਾਲ, ਤੇ ਬਹੁਤ ਬਹੁਤ ਵਧਾਈਆਂ ਭਾਈ, ਬਹੁਤ ਵਧੀਆ ਵਧੀਆ ਭਰਾ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਅਖੰਡ ਪਾਠ ਕਰਾਏ ਤੇ ਬਾਬਾ ਰੰਗ ਭਾਗ ਲਾਵੇ। ਠੀਕ ਹੈ, ਵਧੀਆ ਸਿਹਤ? ਠੀਕ ਹੈ ਜੀ, ਵਧੀਆ ਹੀ ਚਾਹੀਦੇ ਆ ਬਾਈ। ਹਾਂਜੀ।
ਠੀਕ ਹੈ, ਇਹ ਕੰਮ ਵੀ ਸੇਵਾਦਾਰੋ।
ਇਹਦਾ ਬੜਾ ਚੰਗਾ ਕੰਮ ਹੈ।
ਹਾਂਜੀ ਹਾਂਜੀ। ਨੰਬਰਦਾਰੋ, ਵਧੀਆ ਜੀ ਵਧੀਆ, ਆਪ ਦੱਸੋ? ਠੀਕ ਹੈ ਜੀ, ਠੀਕ ਹੈ। ਹੋਰ ਸਾਰੇ ਪਾਸੇ ਹੀ ਲਾ ਲਈ ਦੀ ਡਿਊਟੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਜੀ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਠੀਕ ਹੈ ਜੀ, ਮਿਹਰਬਾਨੀ। ਕੀ ਹਾਲ ਆ ਭਾਈ ਮੱਖਣ ਸਾਹਿਬ? ਹਾਂਜੀ ਹਾਂਜੀ, ਧੰਨਵਾਦ ਭਾਈ। ਹਾਂਜੀ। ਠੀਕ ਹੈ।
ਵਾਹਿਗੁਰੂ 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 ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਈ ਧਿਆਈ।
ਸਤਿ ਸ਼੍ਰੀ ਅਕਾਲ। ਤੂੰ ਕਿਹੜੇ ਪਾਸੇ ਦੀ ਜਾਏਂਗਾ?
ਸਿੱਧੇ ਹੀ ਵਗ ਚੱਲਦੇ ਚੱਲ।
ਇੱਧਰ ਮੈਂ ਮਾੜੀ ਹਾਜ਼ਰੀ ਲਵਾ ਕੇ ਚੱਲਦਾ ਗੱਗੂ ਹੋਰਾਂ ਕੋਲੇ।
ਲਵਾ ਚੱਲ, ਮੈਂ ਦਵਾਈ ਦਵਾ ਕੇ, ਮੈਥੋਂ ਨਹੀਂ ਅੱਜ ਆਈਦਾ, ਅੱਜ ਗੇਮ ਦਾ ਪਤਾ ਹੈਗਾ।
ਆਊਂ ਇੱਥੇ। ਯਾਰ, ਉਹ ਤਾਂ ਤੁਸੀਂ ਸ਼ਾਮ ਨੂੰ ਖੇਡਣ ਜਾਓਗੇ।
2 ਵਜੇ ਦਾ ਆਖੀ ਜਾਂਦਾ ਉਹ। ਫਿਰ ਹੁਣ ਜੇ 12 ਵਜੇ ਵੀ ਆਇਆ, 2 ਵਜੇ ਭੱਜ ਗਿਆ, ਫਿਰ ਕੋਈ ਨਜ਼ਾਰਾ ਤਾਂ।
ਚੰਗਾ, ਮੈਂ ਉਹਨੂੰ ਗੱਗੂ ਨੂੰ ਹੌਸਲਾ ਜਿਹਾ ਦੇ ਕੇ ਜਾਣਾ, ਆਊਂਗਾ ਤਾਂ ਇੱਥੇ ਹੀ।
ਚੱਲ ਜੇ ਜ਼ਿਆਦਾ ਕੰਮ ਹੋਇਆ ਤਾਂ ਮੈਨੂੰ ਦੱਸ ਦੀਂ।
ਠੀਕ ਹੈ।
ਘੰਟੇ ਕਾਲਾ ਹੋਇਆ, ਉਹ ਹਿਸਾਬ ਨਾਲ ਮੈਂ ਆ ਵੀ ਜਾਊਂ।
ਚੰਗਾ ਚੰਗਾ। ਆ ਗਿਆ ਓਏ, ਆ ਗਿਆ। ਮੇਰੇ ਇੰਤਜ਼ਾਰ ਹੋ ਰਿਹਾ ਸੀ। ਗੋਰੀ, ਇਹ ਤੜਕੇ ਐਂ ਕਹਿ ਕੇ ਆਇਆ ਸੀ ਬਾਈ, ਤਿੰਨ ਬੰਦੇ ਹੈਗੇ ਆ ਅਸੀਂ ਕੰਮ ਵਾਲੇ। ਮਿਸਤਰੀ ਕਹਿੰਦਾ ਤਿੰਨ ਤਾਂ ਹੈਗੇ ਆ, ਮਿਸਤਰੀ ਨੂੰ ਕੌਣ ਬੰਦਾ ਗਿਣਦਾ ਹੁੰਦਾ? ਮਿਸਤਰੀ ਤਾਂ ਮਿਸਤਰੀ ਹੁੰਦਾ ਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਗੋਰੀ, ਕੀ ਹਾਲ ਆ?
ਠੀਕ ਹੈ।
ਵਧੀਆ ਵਧੀਆ। ਚਲਾ ਲਿਆ ਕੰਮ?
ਹਾਂ।
ਠੀਕ ਹੈ। ਆਹ ਲਾਤਾ ਕੌਲਾ ਮੋੜ ਕੇ।
ਹਾਂਜੀ।
ਲੈਂਟਰ ਪਾਤਾ।
ਲੈਂਟਰ ਪਾਤਾ।
ਚੱਲ ਵਧਾਈਆਂ। ਹੋਰ ਮਿਸਤਰੀ ਜੀ? ਬੰਦਾ ਹੀ ਆ, ਬੰਦਾ ਹੀ।
ਬੰਦਾ ਹੈ ਹੀ ਨਹੀਂ।
<laughs> ਮੰਦਾ। ਠੀਕ ਆ, ਬਸ ਆ ਗਿਆ ਮੈਂ ਵਰਦੀ ਬਦਲ ਕੇ 2 ਮਿੰਟਾਂ 'ਚ।
ਠੀਕ ਆ, ਆਓ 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 ਆਓ। ਹੋਰ ਚਾਚਾ ਠੀਕ ਹੀ ਚਾਹੀਦਾ ਭਾਈ। ਚਲੋ ਚਲੋ ਚਲੋ। ਉਹਨੇ ਟਾਈਮ 'ਚ ਮੈਂ ਆ ਗਿਆ ਇੱਧਰ ਦੀ, ਉਹਨੇ ਟਾਈਮ 'ਚ ਤੂੰ ਆਇਆ ਹੈ।
ਗੱਗੂ ਨੇ ਸਾਰਾ ਘਰ ਹੀ ਉਹ ਕਰਾਇਆ।
ਮੈਂ ਉਹਨੂੰ ਹੌਸਲਾ ਦੇ ਕੇ ਆਇਆ, ਬਸ ਮੈਂ ਵੀ ਵਰਦੀ ਬਦਲ ਕੇ ਆ ਗਿਆ।
ਕੱਲੇ ਹੌਸਲੇ ਨਾਲ ਨੀ ਕੰਮ ਚੱਲਦਾ, ਬੱਠਲ ਬੁੱਠਲ ਚਕਾ ਅਗਲੇ ਦਾ।
ਹੋਰ ਬਾਈ
ਲੈਟਰ ਪਾਉਣਾ ਹੋਊ ਜਿਹਨੂੰ।
ਬਸ ਬੱਠਲ ਵੀ ਚੱਕਾਂਗੇ, ਸਾਰਾ ਕੁਝ ਹੀ ਚੱਕਾਂਗੇ। ਤੇ ਇੱਧਰੋਂ ਨੌਜਵਾਨ ਨੇ ਲਾ ਲਈ ਬਈ ਡਿਊਟੀ ਮਸ਼ੀਨ ਤੇ। ਬੁਲਾ ਫਿਰ ਫਤਿਹ ਫਤਿਹ
ਫਤਿਹ। ਇੰਨੀ ਪਿਆਰੀ ਫਤਿਹ।
ਐ ਫਤਿਹ ਸਾਂਝੀ ਕਰਤੀ। ਚੱਲ ਲਾ ਰੱਖੀ ਡਿਊਟੀ, ਟੁਕੜੀਆਂ ਬਦਲ ਤੇ ਅੱਜ ਹੀ ਕਰ ਲਈ ਆ ਬੋਣੀ। ਲੋ ਹਮ ਆ ਗਏ, ਆ ਗਏ। ਉਹ ਮੈਂ ਸਹਿਜ ਨੇ ਟਾਈਮ ਲਵਾਤਾ।
ਆ ਗਏ।
ਜੈ ਹਿੰਦ ਜੀ। ਮੈਂ ਉਹਨੇ ਕੋਲੇ ਕੋਲੇ ਮਿਲ ਲੈਣਾਗਾ ਹੈਂ।
ਐ ਕਰ, ਮੋਬਾਈਲ ਧਰ ਅੰਦਰ ਤੇ ਐ ਕਰ, ਇੱਟਾਂ ਕੋਲ ਕਰ ਬਾਈ। ਹੈਲੋ।
ਇੱਥੋਂ ਦੋ ਕਿੱਟਾਂ ਅੰਦਰ ਨਹੀਂ ਗਈਆਂ, ਇੱਥੋਂ ਵੀ ਅੰਦਰ ਆ।
ਉਹ ਤਾਂ ਗਰਮੀ ਤਾਂ ਆਈ ਜਾਂਦੀ ਆ, ਕੋਈ ਕੋਟ ਲਾ ਦੇ ਰੇ।
ਨਾ ਚਾਚਾ, ਹਵਾ ਚੱਲਦੀ ਆ ਪਾਈ ਰੱਖਣ ਇਹਨੂੰ। ਕਿਵੇਂ ਗੱਗੂ? ਓਏ ਗੱਗੂ, ਕੀ ਕਰਤਾ ਮਿਸਤਰੀਆਂ ਨੂੰ? ਬੋਲਦੇ ਨਹੀਂ ਅੱਜ ਹੈਂ?
ਬੋਲ ਗਿਆ। ਤੜਕੇ ਸੂਲੀ ਚੜਾ ਰੱਖੇ ਇਹਨੂੰ।
ਕੱਲ ਵੱਧ ਬੋਲਦਾ ਸੀ ਹਨਾ, ਦੋ ਜਣੇ ਵੱਧ ਸੀਗੇ।
ਕੱਲ ਹਵਾ 'ਚ ਸੀ।
ਹਵਾ ਤਾਂ ਅੱਜ ਵੀ ਚੱਲਦੀ ਆ
ਉਹ ਹਵਾ ਨਹੀਂ ਸੀ ਨਾ, ਅੰਦਰਲੀ ਹਵਾ ਸੀ।
ਅੰਦਰੂਨੀ।
ਟੁੱਕ ਟਕ ਲਾ ਨੇ ਵੱਡੇ ਵੱਡਿਆਂ ਦੇ।
ਚੱਲ ਦਬਦਾ ਦਬਦਾ ਥੋੜੀ ਇਹਦੇ ਤੋਂ ਇੱਟਾਂ ਬਣਾਉਣੀਆਂ, ਕੱਲ ਵਾਲੀ ਡਿਊਟੀ ਲਾਉਣੀ ਆ।
ਐ ਕਰ, ਮੋਬਾਈਲ ਕਰ ਬੰਦ, ਇੱਟਾਂ ਕੋਲੇ ਕਰ। ਹਾਂ, ਇੱਟਾਂ ਨਹੀਂ ਫੜੋ ਕਹਿੰਦੇ ਨਾ।
ਸਹਿਜ ਪੁੱਤਰ, ਇੱਥੇ ਲਿਬੜੇਗਾ ਤੂੰ।
ਪਾਣੀ ਇਹਨਾਂ ਦਾ ਕੁੱਤੀ ਲੱਗੀ।
ਇਹ ਇਹਨਾਂ ਦੀ ਮਾਰੀ ਆਉਂਦੀ ਹੈਗੀ
ਉਹ ਨਾ ਪਾਣੀ ਦਾ।
ਹਨਾ ਸਹਿਜ, ਇਹਨਾਂ ਦਾ ਮਾਰਾ ਆਉਣਾ ਤੂੰ ਇੱਧਰ।
ਪਾਪਾ ਹੀ ਲਿਆਓ ਫੜਾਈ ਇੱਟਾਂ ਅੰਦਰੋਂ।
ਨਹੀਂ, ਕੁਛ ਨਹੀਂ ਕਹਿੰਦੀ ਉਹ। ਤੂੰ ਨਹੀਂ ਨੇੜੇ ਆਉਣਾ, ਬੱਚਿਆਂ ਨੂੰ ਕੁਛ ਆਖੂਗੀ ਉਹ।
ਦੂਜੇ ਚਿੱਟੇ ਡਾਈ ਜਾਂਦੇ ਆ। ਕੁੱਤੀ ਆਉਂਦੀ ਆ।
ਇਹ ਚੂਚੇ ਹੋਏ ਤੇ ਕਤੂਰੇ ਹੋਏ ਮਿਸਤਰੀਆ ਛੋਟੇ ਹੁੰਦੇ ਹੀ ਸੋਹਣੇ ਲੱਗਦੇ ਹਨਾ, ਵੱਡੇ ਹੋ ਕੇ ਤਾਂ ਉਹੀ ਹੋ ਜਾਂਦੇ ਕਸਮੈਲੇ ਜੇ।
ਹਾਂ। ਇੱਕ ਹੁਣ ਕਿੰਨੇ ਸੋਹਣੇ ਕਾਲਾ ਤੇ ਚਿੱਟਾ ਦੇਖ ਕਿੰਨੇ ਸੋਹਣੇ ਆ।
ਦੇਖੀ ਉਹਨਾਂ ਦੀ ਮਾਂ ਕੁਛ ਕਰਦੀ।
ਜੇ ਤੂੰ ਗਈ ਤੈਨੂੰ ਕਹੂਗੀ।
ਕੋਲੇ ਜਾ ਕੇ ਵੇਖ, ਫੇਰ ਪਤਾ ਲੱਗੂਗਾ।
ਕੋਲੇ ਜਾ ਕੇ ਦੇਖ, ਹੁਣ ਤੂੰ ਕੱਲੀ ਜਾ ਕੇ ਦੇਖ।
ਨਾ ਪੁੱਤਰ, ਉਹ ਬੈਠੀ ਆ, ਉਹ ਨਿਗਾਹ ਰੱਖੀ। ਤੂੰ ਇੱਧਰ ਨਹੀਂ ਆਉਣਾ, ਜਾ ਉੱਥੇ ਬਾਪੂ ਕੋਲੇ ਖੇਡਦਾ।
ਆ ਜਾ ਕੇ।
ਗੁਰੂ ਬਣ ਗਈ ਮਲਾਈ।
ਹਾਂਜੀ ਹਾਂ, ਦੇਖ ਦੇਖ।
ਕਿਹਦੀ ਕੁੜੀ ਐ?
ਠੀਕ ਹੈ ਜੀ,
ਜਮਾ ਹੈ।
ਸਾਡੀ ਇਹ ਕਿਹਦੀ ਐ?
ਵਧੀਆ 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 ਲੋਟ ਹੈ। ਸਹੀ, ਉੱਧਰ ਖੇਡ ਲਾ।
ਬਾਈ ਮੈਨੂੰ ਸੈਂਡਲ ਦਵਾ ਕੁੜੀ ਦੇ ਯਾਰ, ਮੈਂ ਜਾਣਾ ਵਿਆਹ ਜਾਣਾ।
ਆਹ ਮਹਿੰਗੇ ਹੈਗੇ ਉਹ।
ਕਿੰਨੇ ਸੋਹਣੇ ਆ ਗੋਰੀ।
ਹਾਂਜੀ
ਆ ਸੈਂਡਲ ਲਵਾ ਯਾਰ, ਮੈਂ ਲੈ ਜਾਊਂ ਯਾਰ। ਬਾਈ ਜੇਬ ਚ ਪਾ ਜਿਹੜੇ ਗਾਲਾਂ ਪੈ ਯਾਰ ਮੈਨੂੰ।
ਠੀਕ ਆ ਬਾਈ ਜੀ।
ਹੋਰ ਯਾਰ ਮਹਿੰਗਾ ਬਹੁਤ ਆ।
ਇੱਟਾਂ ਰੋੜੇ ਮਿਕਸ ਕਰਨੇ ਆ।
ਹਾਂ, ਦੂਜਾ ਨਾਲ
ਠੀਕ ਹੈ। ਸਾਈ ਮੇਰੀ ਵੀਡੀਓ ਤਾਂ ਬਣਾ ਦੇ।
ਚਾਚਾ ਮਿਸਤਰੀ ਫੜਾਈ ਜਾਂਦਾ ਇੱਟਾਂ ਹੈ, ਉਧਰ ਬਾਪੂ ਬੈਠਾ।
ਗੱਲਬਾਤ ਸੁਣਾਈ ਨਹੀਂ ਲੋਕ ਨੇ।
ਇੱਧਰ ਕਿੱਧਰ ਹੈ ਜੀ?
ਹਾਂ ਭਾਈ।
ਇਹ ਤਾਂ ਬੜਾ ਭੈੜਾ ਹੈਗਾ।
ਕੈਮਰਾਮੈਨ ਬਾਕਸ ਆਏ ਆਖੀ।
ਉਹ ਬੱਠਲ ਭਰਿਆ ਪਿਆ।
ਆਏ ਆਖੀ, ਕੈਮਰਾਮੈਨ ਫੋਕਸ ਕਰੋ।
ਅੱਜ ਨਹੀਂ ਕਹਿੰਦਾ ਮੈਂ।
ਦੱਸ ਆਖ ਦੇ।
ਅੱਜ ਨਹੀਂ ਆਉਣਾ।
ਆਖ ਦੇ।
ਦਿੰਦਾ ਆਪਾਂ ਨੂੰ ਵੀਡੀਓ ਬਣਾਈ ਦੇ।
ਆਖ ਦੇ।
ਬਣਾਉਂਦੇ ਆਪਾਂ।
ਆਖ ਦੇ। ਕੈਮਰਾਮੈਨ ਫੋਕਸ ਕਰੋ।
ਕਹਿ ਓਏ ਗੱਗੂ, ਕਹਿ ਦੇ ਯਾਰ, ਖੁਸ਼ ਹੋਈ ਬਾਕੀ।
ਨਹੀਂ ਕਹਿੰਦਾ ਯਾਰ।
ਲਾਈਕ ਤੇ share ਜ਼ਰੂਰ ਕਰੋ ਬਸ।
ਫੋਕਸ ਨਹੀਂ ਆਖਿਆ, ਕੋਈ ਗੱਲ ਨਹੀਂ। ਕੈਮਰਾਮੈਨ ਫੋਕਸ ਕਰੋ।
ਇੱਧਰ ਨਹੀਂ ਫੋਕਸ ਕਰਿਆ ਤੂੰ ਮੇਰੇ ਤੇ, ਮੇਰੀ ਇੱਕ ਵੀ ਵੀਡੀਓ ਨਹੀਂ ਬਣਾਈ ਤੂੰ।
ਗੱਪ ਨਾ ਮਾਰ।
ਕਰ ਬਈ, ਕਰ ਬਈ। ਹਾਂਜੀ ਹਾਂਜੀ, ਕਰ ਪਿਆ ਕਰ, ਇੱਟਾਂ ਕੋਲ ਕਰ ਉਧਰ।
ਗਾਰਾ ਉਧਰ ਲੈ ਜੀ ਬਈ, ਚੱਕ ਕੇ ਉੱਤੇ ਰਾਜੀ।
ਕਿਹਦੀ?
ਲੈ ਪੁੱਤਰ, ਬਹੁਤ ਆ, thank you.
ਫੁੱਲ ਗੋਭੀ ਆ ਭਾਈ, ਚੱਪਣ ਕੱਦੂ ਆ ਭਾਈ, ਦੇਸੀ ਕੱਦੂ ਅੱਲਾ ਨੇ ਭਾਈ, ਮੂੰਗਰੇ ਆ ਭਾਈ, ਮੇਥੇ ਆ ਭਾਈ, ਟਮਾਟਰ, ਅਦਰਕ ਆ ਭਾਈ, ਮਿਰਚਾਂ ਨੇ, ਖੀਰੇ ਆ ਭਾਈ, ਲਸਣ ਆ ਭਾਈ।
ਉਹਦਾ ਹੁਣ ਸੌਂ ਗਏ ਪੁੱਤਰ ਕਤੂਰੇ, ਪਿਛਲੇ ਪੈਰ ਖੇਡਣਗੇ ਉੱਠ ਕੇ।
ਅੰਗੂਰ ਆ ਭਾਈ ਤੇ ਵਧੀਆ ਮਿੱਠੇ ਚੀਕੂ ਆ ਭਾਈ।
ਪਪੀਤਾ ਖਾਣਾ ਪਪੀਤਾ? ਆ ਤੇ ਵਧੀਆ ਸੋਹਣੀਆਂ ਚੌਰ ਸਿੱਟਾਂ ਲੈ ਜਾਓ ਭਾਈ। ਆ ਲਓ ਜੀ। ਮਾਰਨੀ ਫੜਾਉਣੀ ਆ।
ਅਸੀਂ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਤੈਨੂੰ ਗੇੜੀ ਲਾਉਂਦੇ ਮਿਲ ਜਾਂਗੇ।
ਚੱਲ ਚੱਲ, ਕੰਮ ਕਰ ਆਪਦਾ।
ਕਿਹੜਾ ਹੈਗਾ ਬਾਈ?
ਕਰਦਾ ਹੀ ਆ। ਉਹ ਕੀ ਹਾਲ ਆ ਗੱਭਰੂਆ? ਪੂਰਾ ਵਧੀਆ ਕਿ ਥੋੜਾ ਵਧੀਆ?
ਨਾ, ਵਧੀਆ ਵਧੀਆ।
ਜੀ ਆਏ ਨੂੰ।
ਧੰਨਵਾਦ।
ਤੇ ਇੱਟਾਂ ਫੜਾਉਣ ਲੱਗ ਜੇ ਗੱਗੂ ਨੂੰ, ਹੋਰ ਕੰਮ ਲਾ ਦੇ ਉਹਨੇ। ਕਹਿੰਦੀ ਗੋਰੀ।
ਹਾਂਜੀ, ਹਾਂ ਹਾਂ।
ਸਹੀ ਹੈ।
ਠੀਕ ਹੈ।
ਆ ਚਲਾਉਣਾ ਤੂੰ
ਠੀਕ ਹੈ। ਇੱਟ ਦੀ ਗਲਤੀ ਹੈ ਵਿਚਾਰੀ ਗਾਂਹ ਲੰਘ ਗਈ ਜਿਹੜੀ। ਨਹੀਂ ਜੀਤ? ਠੀਕ ਹੈ। ਲੈ।
ਇਹ ਮੋਬਾਈਲ ਭੁੰਨੂਗਾ ਇਹ।
ਇਹ ਮੈਨੂੰ ਬੰਦਾ ਹੀ ਠੀਕ ਨਹੀਂ ਲੱਗਦਾ ਯਾਰ।
ਹੂੰ।
ਲੈ।
ਫੋਟੋ ਬਣ ਗਿਆ।
ਕਾਂ ਨੂੰ ਸਹੀ ਨਹੀਂ ਖੜਦਾ ਇੱਟ ਹੈ ਨਾ।
ਹੂੰ।
ਲਿਆ।
ਹੈ ਕਿ ਨਹੀਂ? ਹਾਂ ਬਸ ਆ, ਬਸ ਰਹਿਣ ਦੇ। ਗੁੱਗੂ ਤੂੰ ਵੀ ਇਹਦਾ ਜੇ ਹੈਗਾ ਟੱਪ ਇਧਰ।
ਸਰ ਗਿਆ, ਸਰ ਗਿਆ।
ਨਹੀਂ ਯਾਰ, ਇੱਟ ਮੈਂ ਸਹੀ ਛੱਡਦਾ ਹੈਗਾ, ਗੱਲ ਲੱਛਣ ਹੀ ਨਹੀਂ ਆਉਂਦੇ।
ਮੈਂ ਮੰਗਣ ਵਾਲਾ ਮਾਂ।
ਆਹਾ, ਦਮ ਦਬਾਊ ਯੰਤਰ ਚੱਕ ਲੈਣਾ ਗੋਰੀ।
ਕਿਹੜਾ?
ਦਮ ਦਬਾਊ ਯੰਤਰ।
ਹੂੰ।
ਆਪੇ ਸ਼ਾਮ ਨੂੰ ਜਾ ਕੇ ਗਿਆ ਉੱਥੇ। ਹਾਂ ਭਈ ਆਈ।
ਹੈਂ, ਚੱਕ ਲਿਆ, ਵਗ ਜਾ।
ਹੌਲੀ ਕਿਤੇ ਜੀ, ਹੌਲੀ ਹੌਲੀ
ਪਿੱਸੂ ਪਤਾ ਕਿੱਡੇ ਕਿੱਡੇ ਇਹਨਾਂ ਦੇ।
ਤੁਰ ਕੇ ਵਧੀਆ।
ਉਹ ਗਿਆ, ਉਹ ਤਾਂ ਘਰੇ ਵਗ ਗਿਆ।
ਤੁਸੀਂ ਦੇਖ ਲਿਓ ਕੋਈ ਜਾਣਾ।
ਤੇ ਉਹ ਦੋ ਥੋੜੇ ਹੈਗੇ, ਉਹ ਬਾਪੂ ਕੋਲੇ ਖੇਡੀ ਜਾਂਦੇ ਬੈਠੇ।
ਉਹ ਦੋ ਹੈ।
ਦੋ ਬਥੇਰੇ ਆ, ਬਸ ਉਹਨਾਂ ਨਾਲ ਹੀ ਖੇਡ ਲਾ।
ਆ ਜਿੱਦੇ ਆ ਰਹਾ ਪੀ।
ਲਿਆ ਗੋਰੀ ਯਾਰ। ਲਓ ਜੀ। ਹੂ ਬੱਲੇ। ਛੱਡ ਦੇ, ਦੁੱਧ ਪੀ ਲੈਣਗੇ ਪੁੱਤਰੀ। ਸਾਈ ਨੇ ਇੱਕ ਇੱਕ ਕਰਕੇ ਸਾਰੇ ਕਤੂਰੇ ਉੱਥੇ ਇਕੱਠੇ ਕਰ ਲਏ ਸੀਗੇ।
ਆ ਗਿਆ ਫੜਾ।
ਤੇ ਉਹ ਵੀ ਮੌਜ ਨਾਲ ਬੈਠੇ ਆ, ਕਹਿੰਦੇ ਹੋਣਗੇ ਚੰਗੀ ਜਗ੍ਹਾ ਤੇ ਬਹਿ ਗਏ ਆ ਕੇ।
ਆ ਯਾਰ ਇਹ ਬੱਚੇ।
ਇੱਥੇ ਛੱਡ ਦੇ ਪੁੱਤਰ, ਗਾਂਹ ਨਾ ਜਾਈਂ।
ਇੱਥੇ ਛੱਡ ਦੇ, ਇੱਥੇ ਆਪੇ ਭੱਜ ਜਾਣਗੇ।
ਸਾਬਣ ਲਾ ਕੇ ਹੱਥ ਧੋ ਕੇ ਆਈ ਹੁਣ। ਵਗ ਜਾਣਗੇ, ਵਗ ਜਾਣਗੇ, ਛੱਡ ਦੇ ਨਾ।
ਸੋਈ ਜਾਂਦਾ ਆ ਤਾਂ।
ਸੌਂਦਾ ਨਹੀਂ ਇਹ, ਉੱਥੇ ਨਜ਼ਾਰੇ ਆਈ ਜਾਂਦੇ ਸੀ ਬੈਠੇ ਇਹਨਾਂ ਨੂੰ।
ਹੁਣ ਜਾਣਗੇ, ਦੇਖ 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 ਦੇਖ।
ਪਹਿਲਾਂ ਤਾਂ ਉਹ ਹੋ ਜਾਓ।
ਚੱਲ ਬਹਿ ਜਾ ਹੁਣ ਅੰਦਰ ਹੱਥ ਧੋ ਕੇ।
ਆਪਣੀ ਮੰਜੀ ਤੇ ਨਹੀਂ ਫਲਾਬਾ ਪਿਆ।
ਯਾਰ ਆ ਫੁੱਲਾਂ ਦੇ ਬੂਟੇ ਪੱਟ ਕੇ ਫੜਾ ਦਿਓ।
ਹੈਂ?
ਇਹ ਕੀ ਚੱਕੀ ਹੋਣਾ?
ਕਮਾਲ।
ਇਹਦੇ ਕਰੇਗਾ ਪੁੱਤਰ?
ਕਿਸੇ ਨੂੰ।
ਕਿਸੇ ਨਾ ਆਏਗਾ। ਕਿਵੇਂ ਨਹਾਉਂਦੇ ਹੁੰਦੇ ਇਹਦੇ ਨਾਲ?
ਉਹ ਦੇਖੋ, ਪਹਿਲਾਂ ਆ ਵੱਢੋ, ਆ ਵੱਢੋ, ਫਿਰ ਉੱਤੇ ਵਾਲਾ।
ਫਿਰ ਅਹੀਂ ਨਾਲੇ ਕੀ ਕਾਸੇ ਚ ਪਾਉਂਦੇ ਹੁੰਦੇ ਇਹਨੂੰ?
ਫਿਰ ਸਿਰ ਤੇ ਮਸਨ ਕਾਸੇ ਸ਼ੈਂਪੂ ਚ ਨਾਲ ਨਾ ਪਾਉਂਦੇ ਨਹੀਂ ਹੁੰਦੇ, ਪਾਣੀ ਨਾਲ ਪਾਉਂਦੇ ਹੁੰਦੇ।
ਠੀਕ ਹੈ, ਚੱਲ ਹੁਣ ਨਹਾ ਲਈ ਪੁੱਤਰ, ਹੁਣ ਦੁਪਹਿਰ ਹੈਗਾ, ਫਿਰ ਉਹ ਹੋ ਜੂ ਨਾਲੇ।
ਨਾਲ।
ਆਇਓ ਮਿਸਤਰੀਆ, ਰੋਟੀ ਖਾ ਲਓ, ਆਜੋ।
ਹਵਾ ਜਰੇ।
ਅਰਜਨ ਲਾ ਰੱਖਿਆ ਕਹਿੰਦਾ।
ਹੈਂ?
ਇੱਕ ਤਾਂ ਰੋਟੀਆਂ ਵੱਧ ਖਾਇਆ, ਉੱਤੋਂ ਕਹਿੰਦਾ ਚਾਹ ਚੂ ਪੀਤੀ ਹੋਈ ਆ। ਆਦਾ ਵੀ ਅਰਜਨ, ਮੈਂ ਖੜਾ ਇੱਧਰ। ਲੱਗਿਆ ਰਹਿ, ਲੱਗਿਆ ਰਹਿ, ਹਟਾਉਂਦਾ ਨਹੀਂ ਮੈਂ ਤੈਨੂੰ ਊਂ ਦੱਸਿਆ ਸੀ ਮੈਂ ਖੜਾ ਇੱਧਰ, ਹਟਣਾ ਹੁਣ, ਖੜੀ ਨਾ ਹੁਣ। ਲੈ। ਸਿਰਾਂ ਤੇ ਬਾਜ ਕੁੜੇ।
ਕਰ ਲਿਆ।
ਦੁਬਾਰੇ ਮਾਰੀ ਖੰਭ ਜਾ। ਲੈ ਮਿਸਤਰੀ।
ਦੇਖੋ ਜੀ, ਦੇਖੋ, ਦੋ ਹੋ ਖੜਾ।
ਆ ਗਿਆ। ਚਲਾ ਕੇ ਨਹੀਂ ਰੱਖ ਲਾਂ ਕੈਮਰਾ 2 ਕੁ ਮਿੰਟ, ਪਤਾ ਲੱਗ ਜੂ ਘੋੜੀ ਕਿੰਨੀ ਕੁ ਭੱਜਦੀ ਆ। ਘਟ ਗਈ ਰੇਸ ਜੀ ਦਾ, ਘਟ ਗਈ ਨਾ।
ਇਹ ਅੜ ਗਈ, ਅੜ ਗਈ।
Daily, daily, daily.
ਇੱਟਾਂ ਦੇ ਥੱਲੇ ਦੇਖ ਕਿੰਨੀ ਫੁੱਟ ਦੀਆਂ।
ਰੋੜੇ ਤਾਂ ਪਹਿਲਾਂ ਹੀ ਬਥੇਰੇ ਆਪਣੇ ਕੋਲੇ। ਬਸ।
ਹਾਂ ਨਾ, ਛੁੱਟੀ ਬਹੁਤ ਲਾ ਦੀ।
ਪੂਰੀ 1.25 ਮਿੰਟ ਦੀ ਝੁੱਟੀ ਲੱਗ ਗਈ।
ਡੇਲੀ ਕਰ ਇੱਕ ਵਾਰੀ ਹੋਰ।
ਬਸ ਯਾਰ, ਇੰਨੀਆਂ ਕਿੰਨੀਆਂ ਕੁ ਡੇਲੀਆਂ ਖਾਏਗਾ ਤੂੰ?
ਦੋ ਪਾਸੇ ਜਾਂ ਨਾ ਵੀ ਦੇਖ ਤੂੰ।
ਦੋ ਪਾਸੇ ਕਿੱਧਰ ਜਾਣਾ ਤੂੰ?
ਗਾਰਾ ਹੀ ਪਾਉਣਾ ਉਧਰੋਂ।
ਗਾਰਾ ਮੈਂ ਆਪ ਪਾਉਣਾ।
ਤੇ ਲਿਆਉ ਤਾਂ ਹੈਗੇ ਆ ਮੈਂ ਬੱਠਲ ਭਰ ਕੇ।
ਠੀਕ ਹੈ, ਤਗੜਾ ਖੈਰ ਭਾਈ, ਚੋਬਰ ਜਰਵਾਣਾ ਹੈਗਾ। ਠੀਕ ਹੈ, ਚੰਗਾ ਮਿਸਤਰੀਆ।
ਚੰਗਾ ਭਾਈ, ਚੰਗਾ ਭਾਈ।
ਕੱਲ੍ਹ ਨੂੰ ਮਿਲਦੇ ਆ ਬੰਦਿਆਂ ਦੇ ਰੂਪ ਚ। 5:40 ਮਿੰਟਾਂ ਦਾ ਸਮਾਂ ਹੋ ਗਿਆ ਤੇ ਗੱਗੂਕੇ ਵਾਲੇ ਪਾਸਿਓਂ ਆਪਾਂ ਛੁੱਟੀ ਕਰ ਆਏ ਤੇ ਮੈਂ ਕਿਹਾ ਕੋਈ ਨਾ ਕੰਮਕਾਰ ਕਰ ਲਾਂਗੇ ਉਦੋਂ ਨੂੰ ਆਪਦਾ ਇੱਧਰ ਵੀ। ਤੇ ਇੱਧਰ ਮਨਪ੍ਰੀਤ ਝੁੱਟੀ ਲਾ ਕੇ ਇੱਥੇ ਤੇ ਖੇਡਣ ਚਲੇ ਗਏ। ਨੌਜਵਾਨ ਵਾਲੀਬਾਲ ਦਾ ਟੂਰਨਾਮੈਂਟ ਸੀ, ਚਾਰ ਚੂਰ ਪੱਟ ਕੇ ਰੱਖ ਗਿਆ। ਤੇ ਜਦੋਂ ਮੈਂ ਘਰ ਨਹੀਂ ਹੁੰਦਾ ਤੇ ਹਰੇ ਚਾਰੇ ਦੀ ਡਿਊਟੀ ਉਹ ਲਾ ਲੈਂਦਾ ਹੁੰਦਾ ਮਨਪ੍ਰੀਤ। ਤੇ ਫਿਲਹਾਲ ਹਾਂਜੀ ਮੰਮੀ।
ਕਹੀ ਲੈਣਾ ਫੁੱਟ ਕਰ।
ਕਹੀ ਕੌਣ ਲੈਣਾ ਹੈ?
ਕਹੀ ਲੈਣਾ ਫੁੱਟ ਕਰ।
ਮਸ਼ੀਨ ਦੀਆਂ।
ਅੱਛਾ ਅੱਛਾ, ਤੇ ਉਹ ਟੁਕੜੀਆਂ ਬਦਲਦਾ ਸੀ ਮੰਮੀ ਕਹਿੰਦੇ, ਕਈ ਲਾਈਨਾਂ ਸੂਤ ਕਰਤੀਆਂ ਨੇ ਮਨਪ੍ਰੀਤ ਨੇ। ਤੇ ਬੇੜਾ ਉਹਨਾਂ ਵੀਰਾਂ ਦਾ ਨਾਮ ਬੋਲਦੇ ਆ ਜਿਨ੍ਹਾਂ ਨੇ ਆਪਣੇ ਮਤਲਬ ਅੱਜ ਦੇ ਵੀਡੀਓ ਤੇ ਕਮੈਂਟ ਕਰੇ ਸੀ, ਅੱਜ ਸਵੇਰੇ ਜਿਹੜਾ ਬਲੌਗ ਆਇਆ ਸੀਗਾ। ਤੇ ਬਾਈ ਅਮਨਦੀਪ, ਸਤਿ ਸ੍ਰੀ ਅਕਾਲ ਜੀ। ਹਰੀਜੋਤ, ਵਿਸ਼ਾਲ ਮੱਟੂ, ਗਗਨਦੀਪ, ਰਾਜਵਿੰਦਰ, ਸਤਿ ਸ੍ਰੀ ਅਕਾਲ ਜੀ। ਜਸ ਬਰਾੜ vlogs, ਸ਼ੈਂਟੀ ਸਿੰਘ, ਜਸ਼ਨ ਸੰਧੂ, ਸਤਿ ਸ੍ਰੀ ਅਕਾਲ ਜੀ। ਗੁਰਪ੍ਰੀਤ ਮੰਗਟ, ਅੰਗਰੇਜ਼ ਗਿੱਲ ਪੰਜ ਗਰਾਈ ਤੇ ਸੁਖਜਿੰਦਰ ਸਿੰਘ, ਨੀਨਾ ਦਿਓਲ, ਗੁਰਦੇਵ ਸੰਧੂ, ਸਤਿ ਸ੍ਰੀ ਅਕਾਲ ਜੀ। 10 ਚੋਂ 10 ਨੰਬਰ। ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ। ਸੁਖਜਿੰਦਰ ਸਿੰਘ ਤੇ ਗੁੱਡ ਮਾਰਨਿੰਗ ਮਲੇਸ਼ੀਆ ਤੋਂ, ਬਾਈ ਦਾ ਨਾਂ ਨਹੀਂ ਸ਼ੋ ਹੁੰਦਾ। ਤੇ ਨੋ ਨੇਮ ਅੱਗੇ ਬਾਈ, ਨਾਈਸ ਵੈਦਰ। ਇਹ ਕਹਿੰਦੇ ਅਸੀਂ ਕੈਲਗਰੀ ਤੋਂ ਵੇਖਦੇ ਹਾਂ ਤੇ ਆਲਮੋਸਟ 2 ਫੁੱਟ ਸਨੋ ਪਈ ਹੋਈ ਹੈ ਇੱਥੇ ਕਹਿੰਦੇ। ਤੇ ਠੀਕ ਹੈ ਜੀ, ਨਾਈਸ ਵੈਦਰ ਤਾਂ ਕਿਹੜਾ, ਕੱਲ ਬਹੁਤ ਥਾਈਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਪ੍ਰਮਾਤਮਾ ਮਿਹਰ ਰੱਖੇ। ਤੇ ਸੁਖਵੀਰ ਸਲਵਾਰਾ ਕਹਿੰਦਾ ਕੱਬਾ ਮਿਸਤਰੀ। ਤੇ ਅਮਨ ਸਿੱਧੂ, ਵੀਰੇ ਅਸੀਂ ਰੋਜ਼ ਤੁਹਾਡੀ ਵੀਡੀਓ ਵੇਖਦੇ ਹਾਂ ਤੇ ਅਬੋਹਰ ਤੋਂ, ਨਾਂ ਬੋਲਿਓ। ਲਓ ਜੀ, ਅਮਨ ਸਿੱਧੂ ਤੁਹਾਡਾ ਨਾਂ ਬੋਲ ਦਿੱਤਾ ਗਿਆ। ਤੇ ਅੱਗੇ ਨਿੱਕ, ਕੋਚ ਸਾਹਿਬ ਆਪ ਹੋਏ ਮੂਹਰੇ, ਧੰਨਵਾਦ ਵੀਰੇ। ਤੇ ਲਵਜੋਤ ਗਿੱਲ, ਤੇ ਇਹ ਦੇਖ ਰਹੇ ਨੇ ਆਪਾਂ ਨੂੰ ਰਾਜਸਥਾਨ ਤੋਂ, ਇਹ ਯੂਥ ਕਾਂਗਰਸ ਪ੍ਰਧਾਨ ਆ ਕਹਿੰਦੇ ਭਾਈ ਲਵਜੋਤ ਗਿੱਲ, ਧੰਨਵਾਦ ਬਾਈ। ਸੁਖਵੀਰ ਤੇ ਮਿਸਤਰੀ always like that, put on him face it. ਤੇ ਜਸ਼ਨ ਸੰਧੂ, ਹਾਂਜੀ ਬਾਈ, ਬੋਲਤੇ ਨਾਂ ਅੱਜ ਆਪਾਂ। ਯਾਦਵਿੰਦਰ ਸਿੰਘ, ਇਹ ਬਾਈ ਜਗਾਰਾਮ ਤੀਰਥ ਤੋਂ ਨੇ, ਆਪਣੇ ਇੱਧਰ ਤਲਵੰਡੀ ਸਾਬੋ ਦੇ ਨੇੜੇ ਹੀ, ਆਪਣੇ ਇਸੇ ਪਿੰਡ ਵਾਲੇ ਰੋਡ ਤੇ। ਧੰਨਵਾਦ ਬਾਈ। ਤੇ ਗੱਗੂ ਬਾਈ ਤਾਂ ਕਹਿੰਦੇ ਡਰ ਰਿਹਾ ਸੀ ਕੰਧ ਨਾ ਖਰਾਬ ਹੋ ਜੇ। ਹਾਂ ਬਾਈ, ਗੱਗੂ ਥੋੜਾ ਥੋੜਾ ਇਸੇ ਗੱਲੋਂ ਕਰ ਰਿਹਾ ਸੀਗਾ। ਤੇ ਅੱਗੇ ਬਾਈ ਰਾਜੀ ਢਿੱਲੋਂ, ਕਿੱਧਰੋਂ ਹੋ ਗਈ ਆਵਾਜ਼? ਤੇ ਗੁਰਮੀਤ, ਰਵੀਇੰਦਰ ਸਿੰਘ, ਦਿਲਮਹਿਕ ਖਰੋੜ, ਰਾਜੀ ਢਿੱਲੋਂ, ਬੁੱਟਰ ਜਸਰਾਜ, ਜਸਮਨ ਬਹਿਣੀਵਾਲ ਮੇਰਾ ਭਾਣਜਾ, ਤੇ ਜਗਜੀਤ ਸਿੰਘ ਜੀਤਾ, ਇਹ ਜਗਰਾਵਾਂ ਤੋਂ ਬਾਈ, ਦਵਿੰਦਰ ਢਿੱਲੋਂ, ਅਰਸ਼ਦੀਪ ਸਿੰਘ ਗਿੱਲ ਤੇ ਰਸ਼ਪਾਲ ਢੀਂਡਸਾ, ਸਤਿ ਸ੍ਰੀ ਅਕਾਲ ਜੀ। ਹਰਤਿੰਦਰ ਸੇਖੋਂ, ਸਤਿ ਸ੍ਰੀ ਅਕਾਲ ਜੀ। ਗੁਰਪ੍ਰੀਤ ਬਰਾੜ, ਭੁਪਿੰਦਰ ਸਿੰਘ, ਪੌੜੀ 'ਚ ਲੋਅਰ ਨਾ ਫਸਾ ਲਈਂ। ਹਾਂ ਬਾਈ, ਹੋ ਜਾਂਦਾ ਕਈ ਵਾਰੀ ਕਾਹਲੀ 'ਚ, ਐਂ ਵੀ ਹੋ ਸਕਦਾ ਗਾ। ਪੌੜੀ ਲੱਕੜ ਦੀ ਹੈਗੀ। ਤੇ ਮੁਹੰਮਦ ਅਖਤਰ, ਸੀਰ ਢਿੱਲੋਂ, ਅਮਨ ਸਿੱਧੂ, ਕੁਲਦੀਪ ਭਾਊ, ਸਤਿ ਸ਼੍ਰੀ ਅਕਾਲ। ਉਪਵਿੰਦਰ ਸਿੱਧੂ, ਗੁਰਸੇਵਕ ਬਰਾੜ, ਕੁਲਵਿੰਦਰ ਸੰਧੂ। ਤੇ ਧੰਨਵਾਦ ਇਹਨਾਂ ਸਾਰੇ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਆਪਣੇ ਅੱਜ ਦੇ ਕਮੈਂਟਾਂ ਤੇ ਬਲੌਗ ਤੇ ਹਾਜ਼ਰੀ ਲਵਾਈ। ਤੇ ਸਮਾਂ ਫਿਲਹਾਲ 5:43 ਮਿੰਟਾਂ ਦਾ ਹੋਇਆਗਾ। ਤੇ ਇਸ ਤੋਂ ਬਾਅਦ ਜੇ ਕਿਸੇ ਵੀਰ ਦਾ ਕਮੈਂਟ ਆਉਂਦਾ, ਨਾ ਬੋਲਣ ਵੱਲੋਂ ਰਹਿ ਜਾਂਦਾ ਤਾਂ ਬਾਈ ਮਾਫੀ ਚਾਹੁੰਦੇ ਆਂਗੇ। ਫਿਲਹਾਲ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ। ਪ੍ਰੋਗਰਾਮ ਦੀ ਸਮਾਪਤੀ ਦੇ ਵੱਲ ਨੂੰ ਆ ਕੰਮ, ਤੇ ਬਾਕੀ ਨਵੇਂ ਪ੍ਰੋਗਰਾਮ ਦੇ ਨਾਲ ਕੱਲ ਨੂੰ ਮਿਲਾਂਗੇ। ਫਿਲਹਾਲ ਨਹਾਉਣੇ ਧੋਣੇ ਆਂਗੇ ਤੇ ਆਹ ਖੁਰੜਿਆਂ ਤੇ ਲੱਗੀ ਹੋਈ ਮਿੱਟੀ ਐ ਜੰਮੀ ਪਈ ਆ ਸੀਮੈਂਟ ਵਾਂਗੂ, ਤੇ ਇਹਨੂੰ ਲਾਉਨੇ ਆ ਤੇ ਅਗਲਾ ਪ੍ਰੋਗਰਾਮ ਤੁਹਾਨੂੰ ਕੱਲ ਨੂੰ ਦਿਖਾਉਨੇ ਆ। ਹੈ ਠੰਡੇ ਨਾਲ ਨਾਲ।
ਸੱਤੇ ਨਾਲ
ਠੀਕ ਆ ਮਾਤਾ ਜੀ, ਬੁਲਾਓ ਤੁਸੀਂ ਵੀ ਫਤਿਹ ਸਾਰਿਆਂ ਨੂੰ।
ਧੰਨਵਾਦ, ਧੰਨਵਾਦ ਬੇਟਾ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਤੇ ਲਾਈਕ ਕਮੈਂਟ share ਜ਼ਰੂਰ ਪਹਿਲੀਆਂ ਚ ਕਰ ਦਿਆ ਕਰੋ ਤੇ ਬਾਏ, ਸਤਿ ਸ੍ਰੀ ਅਕਾਲ ਦੂਰੀ ਵਾਰ ਫੇਰ ਤੁਹਾਨੂੰ।
ਠੀਕ ਆ ਭਾਈ।
ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਹਾਂਜੀ, ਜੁੜੇ ਰਹੋ channel ਦੇ ਨਾਲ। ਹੋ ਸਕਦਾ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ share ਲਾਜ਼ਮੀ ਕਰ ਲਿਆ ਕਰੋ।
ਹਾਂ,
ਸਾਫ ਸੁਥਰੀ ਭਾਸ਼ਾ 'ਚ ਪਿੰਡ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਉਧਰ ਤਾਂ ਕਰੇ।
ਤੇ ਇੱਧਰ ਗਵਾਂਢੀਆਂ ਦੇ ਨੌਜਵਾਨ ਬੱਚੇ ਦੇਖ ਰਹੇ ਨੇਗੇ ਥੋੜ੍ਹੀ ਚੋਰੀ ਚੋਰੀ ਕੰਧ ਉੱਤੋਂ ਦੀ। ਤੇ ਫਿਲਹਾਲ ਠੀਕ ਆ ਭਾਈ, ਧੰਨਵਾਦ ਇੱਕ ਵਾਰ ਫੇਰ ਤੋਂ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਜੁੜੇ ਰਹੋ channel ਦੇ ਨਾਲ।